ਸਤਿ ਸ਼੍ਰੀ ਅਕਾਲ ਜੀ। ਅੱਜ ਸ਼੍ਰੀ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿਖੇ ਅਸੀਂ ਮੱਥਾ ਟੇਕਣ ਗਏ। ਪ੍ਰਦੀਪ ਦੇ ਸਕੂਲ ਆਉਣ ਤੋਂ ਬਾਅਦ ਪਰ ਸਾਡੀ ਸਲਾਹ ਬਣੀ ਕਿ ਅਸੀਂ ਜ਼ਰੂਰ ਜਾਣਾ, ਕਾਫੀ ਦਿਨਾਂ ਤੋਂ ਕਹਿ ਰਹੇ ਸੀਗੇ। ਸੋ ਪ੍ਰਦੀਪ ਸਕੂਲੋਂ ਆਈ, ਆਉਣ ਤੋਂ ਬਾਅਦ ਪ੍ਰਦੀਪ ਨੂੰ ਜਲਦੀ ਜਲਦੀ ਨਾਸ਼ਤਾ ਜੋ ਵੀ ਖਾਣਾ ਪੀਣਾ ਖਾ ਕੇ ਅਸੀਂ ਚੱਲ ਪਏ ਜੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to Jyoti Maan family. ਅੱਜ ਅਸੀਂ ਜਾ ਰਹੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਪਵਿੱਤਰ ਸਥਾਨ ਤੇ ਮੱਥਾ ਟੇਕਣ। ਤੇ ਪ੍ਰਦੀਪ ਸਕੂਲੋਂ ਆਈ ਸੀ, ਚਾਹ ਪਾਣੀ ਜਲਦੀ ਜਲਦੀ ਪੀਤਾ, ਇਸ ਲਈ ਹੁਣ ਜਾ ਰਹੇ ਹਾਂ ਆਪਾਂ ਬਾਬਾ ਜੀ ਦੇ ਦਰਸ਼ਨ ਕਰਨ। ਉੱਥੇ ਤੁਹਾਨੂੰ ਦਿਖਾਵਾਂਗੇ ਤੇ ਤੁਹਾਡੇ ਵੀ ਤੁਸੀਂ ਮੱਥਾ ਟੇਕਿਓ।
ਅਸੀਂ ਸਾਰਾ ਕੁਝ ਦਿਖਾਵਾਂਗੇ। ਮੈਂ ਜੁੱਤੀ ਪਾਉਣ ਲੱਗੀ ਹਾਂ ਜੀ। ਗਾਇਸ ਦੇਖੋ ਸੀ, ਮੈਂ ਜੁੱਤੀ ਪਾਉਣ ਲੱਗੀ ਹਾਂ ਜੀ ਪੰਜਾਬੀ। ਅਸੀਂ ਪੰਜਾਬੀ ਹਾਂ ਜੀ, ਪੰਜਾਬੀ ਜੁੱਤੀ ਪਾਵਾਂਗੇ। ਦੇਖੋ ਜੀ,
ਆ ਚਾਬੀ ਫੜ, ਕੈਂਡੀਆਂ ਕੈਂਡੀਆਂ ਦਾ ਲਫਾਫਾ ਚੱਕ, ਛੇਤੀ ਕਰ, ਹੁਣ ਬਾਅਦ
ਆ ਜੀ ਮੰਮਾ ਇਹ ਜਿੰਦਾ ਲਾ ਕੇ ਆ ਗਏ ਜੀ। ਕੈਂਟੀਆਂ ਲਾ ਲੈਣੇ ਆ ਜੀ। ਅਸੀਂ ਕਿਚਨ ਚ ਗਏ ਜੀ। ਆ ਮੰਮਾ ਨੇ ਟੌਫੀਆਂ ਕਹੀਆਂ ਜੀ। ਤੇ ਜੀ ਅਸੀਂ ਬਿਸਕੁਟ ਲਵਾਂਗੇ। ਹਾਂਜੀ, ਅਸੀਂ ਇੱਕ ਬਿਸਕੁਟ ਲਿਆ ਜੀ, ਪਾਰਲੇ ਜੀ। ਅਸੀਂ ਜੀ ਗੱਡੀ 'ਚ ਰੱਖਣ ਚੱਲਾਂਗੇ ਜੀ ਸਾਰਾ ਕੁਝ।
ਆ ਵੀ ਝੋਲਾ ਰੱਖ ਤੇ ਪਰਨਾ ਰੱਖ, ਛੇਤੀ ਕਰ ਪਹਿਲਾਂ ਮੈਂ ਰੱਖਾਂ।
ਤੇਰਾ ਫੋਨ ਲਈ ਪੁੱਤ,
ਗੱਡੀ ਖੋਲ ਦੋ ਆਪਾਂ।
ਹੁਣ ਅਸੀਂ ਜਿੰਦੇ ਲਾ ਤੇ ਆ।
ਫੋਨ ਲਈ ਮੇਰਾ।
ਅਸੀਂ ਜਿੰਦੇ ਲਾਤੇ ਹੁਣ।
ਲਾ ਉੱਥੇ ਗੱਲ ਮੈਂ ਲੈ ਆਉਣਾ।
ਹਾਂਜੀ, ਰੱਖਤਾ ਜੀ। ਮੈਨੂੰ ਨਹੀਂ ਫੜਾਈ।
ਮੈਂ ਹੁਣ ਜਿੰਦਾ ਲਾਇਓ ਆ ਤਾਂ ਕੀ ਦੂਗਾ।
ਚਲੋ ਇਹ ਚੱਲੇ ਆ ਜੀ, ਉਹਨੂੰ ਕਹਦੇ।
ਹਾਂਜੀ, ਚੱਲੇ ਹਾਂ ਜੀ ਅਸੀਂ।
ਫਤਿਹਗੜ੍ਹ ਸਾਹਿਬ ਚੱਲੇ ਹੋ ਜੀ।
ਆ ਲੈ ਆ ਲੈ ਆ ਲੈ, ਚੱਲ ਆ ਫੜ ਚੱਲ। ਨਹੀਂ ਲੱਤਾਂ ਮੂਹਰੇ ਬੈਠ ਕੇ ਉੱਤੇ ਰੱਖ ਦੇ, ਪਾਪਾ ਨੂੰ ਫੜਾ ਦੇ।
ਲੱਗੇ ਹੋਏ ਹਾਂ,
ਇਹ ਰੱਖ ਕੀ ਹੈ ਰੋਟੀ ਸੀ। ਚੱਲ
ਲੱਗੇ ਹੋਏ। ਅਸੀਂ ਜਿੰਦਾ ਲੌਕ ਕਰ ਲਿਆ ਜੀ, ਚੱਲੇ ਹਾਂ ਜੀ ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ।
ਚੱਲ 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 ਗੇਟ ਖੋਲ, ਚੱਲ ਗੇਟ ਖੋਲ ਤਾਂ।
ਹੁਣ ਖੁੱਲ- ਚਲੋ ਚਲੋ।
ਹਾਏ, ਮੇਰੇ ਵਾਲ ਐਵੇਂ ਨਲਾਤੇ ਅੱਜ, ਬਹੁਤ ਭਿੱਜ ਜਾਣੇ ਗਰਮੀ ਨਾਲ।
ਰਸਤੇ ਵਿੱਚ ਜਾਂਦੇ ਜਾਂਦੇ ਸਾਨੂੰ ਲੱਗੀ ਭੁੱਖ। ਇੱਥੇ ਇੱਕ ਬਾਬਾ ਜੀ ਨਾ ਸਾਗ ਅਤੇ ਮੱਕੀ ਦੀ ਰੋਟੀ ਦਾ ਸਟਾਲ ਲਾਉਂਦੇ ਆ, ਬਹੁਤ ਵਧੀਆ ਆ। ਆਪਣੀ ਗੱਡੀ ਵਿੱਚ ਆਉਂਦੇ, ਅਸੀਂ ਉਹਨਾਂ ਨੂੰ ਦੇਖਦੇ ਗਏ ਕਿ ਸਾਨੂੰ ਜੇ ਉਹ ਜੇਕਰ ਉਹ ਮਿਲ ਜਾਣ, ਆਪਾਂ ਉਹਨਾਂ ਤੋਂ ਸਾਗ ਅਤੇ ਮੱਕੀ ਦੀ ਰੋਟੀ ਲੈ ਕੇ ਪ੍ਰਸ਼ਾਦਾ ਛਕੀਏ ਗੱਡੀ ਦੇ ਵਿੱਚ ਬੈਠ ਕੇ ਹੀ। ਅਤੇ ਆਹ ਦੇਖੋ, ਕੁਦਰਤੀ ਇਹਨਾਂ ਦੀ ਗੱਡੀ ਜਾਂਦੀ ਮਿਲ ਗਈ। ਆਪਾਂ ਉੱਪਰ ਜਾ ਰਹੇ ਸੀਗੇ ਪੁਲ ਦੇ ਅਤੇ ਇਹ ਹੇਠਾਂ ਦੀ ਗੱਡੀ ਜਾ ਰਹੀ ਸੀ ਇਹਨਾਂ ਦੇ। ਆਪਾਂ ਇਹਨਾਂ ਨੂੰ ਅੱਗੇ ਗੱਡੀ ਕਰਕੇ ਇਹਨਾਂ ਨੂੰ ਹੱਥ ਜਿਹਾ ਮਾਰਿਆ, ਹੋਰਨ ਮਾਰ ਕੇ, ਅਤੇ ਇਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਗੱਡੀ ਰੋਕਦਾ। ਆ ਗਏ, ਗੱਡੀ ਰੋਕੀ। ਇਹਨਾਂ ਨੇ ਸਾਨੂੰ ਦੱਸਿਆ ਕਿ ਮੱਕੀ ਦੀਆਂ ਰੋਟੀਆਂ ਵੀ ਹੈਗੀਆਂ ਅਤੇ ਸਾਗ ਵੀ ਹੈਗਾ, ਦੱਸੋ ਤੁਸੀਂ ਕਿੰਨੀ ਖਾਣੀ? ਫਿਰ ਅਸੀਂ ਦੱਸਿਆ ਅਤੇ ਇਹਨਾਂ ਨੇ ਸਾਨੂੰ ਲਿਫਾਫੇ ਦੇ ਵਿੱਚ, ਡੱਬੇ ਦੇ ਵਿੱਚ ਸਾਗ ਪਾ ਕੇ ਅਤੇ ਮੱਕੀ ਦੀਆਂ ਰੋਟੀਆਂ ਦਿੱਤੀਆਂ। ਜੋ ਵੀ ਇਹਨਾਂ ਦਾ ਹਿਸਾਬ ਕਿਤਾਬ ਸੀ, ਉਸ ਹਿਸਾਬ ਦੇ ਨਾਲ ਆਪਾਂ ਇਹਨਾਂ ਤੋਂ ਖਾਣਾ ਲੈ ਲਿਆ ਅਤੇ ਇਹਨਾਂ ਨੂੰ ਜੋ ਬਣਦੇ ਪੈਸੇ ਦੇ ਕੇ ਆਪਾਂ ਜੀ ਆ ਗਏ ਗੱਡੀ ਦੇ ਵਿੱਚ। ਬਹੁਤ ਵਧੀਆ ਇਹਨਾਂ ਨੇ ਇਹਨਾਂ ਨੇ ਸਾਨੂੰ ਸਪੈਸ਼ਲ ਇਨਵਾਈਟ ਕੀਤਾ ਕਿ ਤੁਸੀਂ ਸਾਡੇ ਜਿੱਥੇ ਅਸੀਂ ਗੱਡੀ ਖੜ੍ਹੀ ਕਰਦੇ ਹਾਂ ਰੋਜ਼ ਆ ਕੇ, ਉੱਥੇ ਤੁਸੀਂ ਜ਼ਰੂਰ ਆਇਓ। ਦੇਖੋ, ਸਾਗ ਨਾਲ ਮੱਕੀ ਦੀ ਰੋਟੀ, ਕਿਉਂਕਿ ਅਸੀਂ ਦੁਪਹਿਰ ਦਾ ਖਾਣਾ ਨਹੀਂ ਖਾ ਕੇ ਤੁਰੇ ਸੀ ਅਤੇ ਸਾਨੂੰ ਭੁੱਖ ਲੱਗ ਗਈ ਸੀ ਰਾਹ 'ਚ। ਥੋੜ੍ਹਾ ਬਹੁਤ ਹਲਕਾ ਫੁਲਕਾ ਜਾਂ ਆਉਣ ਲੱਗਿਆ ਨੇ ਛਕਿਆ ਸੀਗਾ ਪ੍ਰਦੀਪ ਨੇ ਵੀ ਅਤੇ ਇਹਦੇ ਪਾਪਾ ਨੇ ਵੀ, ਮੈਂ ਵੀ। ਅਤੇ ਹੁਣ ਇੱਥੇ ਅਸੀਂ ਗੱਡੀ 'ਚ ਬੈਠ ਕੇ ਅਸੀਂ ਮੱਕੀ ਦੀ ਰੋਟੀ ਸਾਗ ਖਾਧੀ। ਬਹੁਤ ਹੀ ਟੇਸਟੀ ਸਰ੍ਹੋਂ ਦਾ ਸਾਗ ਸੀ, ਮੱਕੀ ਦੀ ਰੋਟੀ ਬਹੁਤ ਜ਼ਿਆਦਾ ਸਵਾਦ ਲੱਗਿਆ। ਫਿਰ ਵੀ ਅਸੀਂ ਦੋ ਦੋ ਸਾਡੀਆਂ ਰੋਟੀਆਂ ਬਚ ਗਈਆਂ ਮੱਕੀ ਦੀਆਂ ਅਤੇ ਇੱਕ ਇੱਕ ਅਸੀਂ ਖਾਧੀ। ਚਾਰ ਰੋਟੀਆਂ ਇਹਨਾਂ ਨੇ ਸਾਨੂੰ ਦੇ ਦਿੱਤੀਆਂ ਸੀ ਬਾਬਾ ਜੀ ਨੇ ਅਤੇ ਨਾਲ ਸਾਗ ਸੀਗਾ। ਲਓ ਜੀ, ਆਪਾਂ ਪ੍ਰਸ਼ਾਦਾ ਛਕ ਕੇ ਆਪਾਂ ਅੱਗੇ ਚੱਲ ਪਏ ਅਤੇ ਇਹਨਾਂ ਨੇ ਸਾਨੂੰ ਸਪੈਸ਼ਲ ਇਨਵਾਈਟ ਕੀਤਾ ਕਿ ਤੁਸੀਂ ਜ਼ਰੂਰ ਆਇਓ, ਤੁਸੀਂ ਵੀਡੀਓ ਬਣਾਇਓ ਉੱਥੇ ਵੀ ਸਾਡੀ ਆ ਕੇ, ਕਿਉਂਕਿ ਇਹਨਾਂ ਦੇ ਘਰੋਂ ਸਾਗ ਅਤੇ ਮੱਕੀ ਦੀ ਰੋਟੀ, ਘਰੋਂ ਤਾਜ਼ਾ ਸਾਗ ਫਰੈਸ਼ ਇਹਨਾਂ ਆਪ ਬੀਜਦੇ ਆ ਅਤੇ ਘਰ ਵਿੱਚ ਹੀ ਬੀਬੀਆਂ ਭੈਣਾਂ ਸਾਡੀਆਂ ਉਹ ਰੋਟੀ ਪਕਾਉਂਦੀਆਂ, ਸਾਗ ਬਣਾਉਂਦੀਆਂ, ਸਾਰੇ ਰਲ ਕੇ ਪਰਿਵਾਰ ਪੂਰਾ ਤਿਆਰ ਕਰਦਾ ਖਾਣਾ ਅਤੇ ਇਹ ਫਿਰ ਇਹ ਖਾਣਾ ਇੱਥੇ ਆ ਕੇ ਸੇਲ ਕਰਦੇ ਆ। ਜੋ ਵੀ ਖਾਣਾ ਚਾਹੇ ਇੱਥੇ ਆ ਕੇ ਇਸ ਇਹਨਾਂ ਦੇ ਕੋਲ ਖਾ ਸਕਦੇ ਆ, ਛਕ ਸਕਦੇ। ਬਹੁਤ ਲੋਕ ਆਉਂਦੇ ਆ, ਬਹੁਤ ਖਾ ਕੇ ਜਾਂਦੇ ਆ। ਅਤੇ ਸਾਡੇ ਕਰਮਾਂ ਦਾ ਬਚਿਆ ਹੋਇਆ ਸੀ। ਬਾਬਾ ਜੀ ਨੇ ਸਾਨੂੰ, ਇਹਨਾਂ ਨੇ ਕਿਹਾ ਕਿ ਦੇਖੋ, ਤੁਹਾਡੇ ਕਰਮਾਂ ਦਾ ਸੀਗਾ, ਤੁਸੀਂ ਸਾਨੂੰ ਲੱਭ ਰਹੇ ਸੀ। ਦੋ ਸਟਾਲ ਹੋਰ ਵੀ ਸੀ, ਪਰ ਸਾਨੂੰ ਉਹ ਲੱਗਦਾ ਸੀ ਕਿ ਉਹ ਨਹੀਂ ਹੈਗੇ, ਆਪਾਂ ਤਾਂ ਇਹਨਾਂ ਕੋਲ ਜਾਣਾ, ਆਪਾਂ ਇਹਨਾਂ ਨੂੰ ਹੀ ਦੇਖਦੇ ਹੁੰਦੇ ਸੀਗੇ। ਅਤੇ ਇਸ ਕਰਕੇ ਜੇ ਮਨ ਚਾਹੇ, ਸੱਚੇ ਮਨ ਦੇ ਨਾਲ ਕਿਸੇ ਨੂੰ ਵੀ ਯਾਦ ਕਰੋ ਜਾਂ ਕੋਈ ਚੀਜ਼ ਲੈਣੀ ਚਾਹੋ, ਮਨ ਦੀ ਇੱਛਾ ਹੋਵੇ ਨਾ, ਤਾਂ ਉਹ ਜ਼ਰੂਰ ਮਿਲਦੀ ਆ। ਲਓ ਜੀ, ਆਪਾਂ ਹੁਣ ਪਹੁੰਚ ਚੱਲੇ ਹਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ।
ਅਤੇ ਬਹੁਤ ਵਧੀਆ, ਬਹੁਤ ਵਧੀਆ ਏਰੀਆ, ਬਹੁਤ ਸੋਹਣਾ ਆ ਇਹ, ਸਾਫ ਸੁਥਰਾ ਆ। ਅਤੇ ਅਸੀਂ ਤਾਂ ਵੀ ਪਹਿਲੀ ਵਾਰੀ ਆਏ ਹਾਂ, ਸਾਡਾ ਮਨ ਬਹੁਤ ਦੇਰ ਦਾ ਕਰ ਰਿਹਾ ਸੀਗਾ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਜਾਣ ਦੇ, ਦਰਸ਼ਨ ਕਰਨ ਦੇ, ਬਾਬਿਆਂ ਜੀ ਦੇ ਪਵਿੱਤਰ ਸਥਾਨ 'ਤੇ, ਸਾਹਿਬਜ਼ਾਦਿਆਂ ਜੀ ਦੇ ਪਵਿੱਤਰ ਸਥਾਨ 'ਤੇ ਜਾਣ ਨੂੰ। ਅਤੇ ਜੀ ਅਤੇ ਮਨ ਬਹੁਤ ਖੁਸ਼ ਹੋਇਆ ਦਰਸ਼ਨ ਕਰਕੇ। ਉਹ ਇਤਿਹਾਸਿਕ ਇਤਿਹਾਸਕ ਪਵਿੱਤਰ ਸਥਾਨ ਦੇਖ ਕੇ ਬੜਾ ਮਨ ਮਨ ਹੋਇਆ ਕਿ ਇੱਥੇ ਸਾਡੇ ਸਾਹਿਬਜ਼ਾਦਿਆਂ ਨੂੰ ਸ਼ਹੀਦੀਆਂ ਪਾਈਆਂ ਨਾ, ਦੀਵਾਰ 'ਚ ਚਿਣਿਆ ਸੀ ਨਾ ਇੱਥੇ, ਅਤੇ ਉੱਥੇ ਬਹੁਤ ਵਧੀਆ ਬਣਿਆ ਹੋਇਆ ਜੀ। ਅਸੀਂ ਪਹਿਲੀ ਵਾਰ ਆਏ ਹਾਂ ਅਤੇ ਮਨ ਨੂੰ ਨਾ ਦੇਖ ਕੇ ਬੜੀ ਬੜਾ ਮਨ ਨੂੰ ਹੋਇਆ ਕਿ ਛੋਟੇ ਛੋਟੇ ਸਾਹਿਬਜ਼ਾਦੇ ਸੀਗੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ। ਅਤੇ ਉਹ ਦੀਵਾਰ, ਉਹ ਜਗ੍ਹਾ ਵੀ ਦਿਖਾਈ ਹੋਈ ਆ, ਆਪਾਂ ਦੇਖੀ। ਪਰ ਇਹ ਗੱਲ ਸੀਗੀ ਕਿ ਇਨ ਉਹ ਕਹਿ ਰਹੇ ਸੀਗੇ ਕਿ ਬਾਬਾ ਜਿਹੜੇ ਜਿਹੜੇ ਗੁਰਦੁਆਰੇ ਦੇ ਸੇਵਾਦਾਰ ਸੀ, ਕਹਿੰਦੇ ਕਿ ਤੁਸੀਂ ਬਾਹਰੋਂ ਵੀਡੀਓ ਬਣਾ ਸਕਦੇ ਆ, ਪਰ ਗੁਰੂ ਘਰ ਦੇ ਅੰਦਰੋਂ ਜਿਹੜਾ ਜਿੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਆ ਜਾਂ ਉਹ ਜਗ੍ਹਾ ਬਾਬਿਆਂ ਜੀ ਦੀ ਬਣੀ ਹੋਈ ਆ, ਅਤੇ ਉੱਥੋਂ ਨਹੀਂ ਤੁਸੀਂ ਬਣਾ ਸਕਦੇ। ਸੋ ਅਸੀਂ ਬਾਹਰ ਬਾਹਰੋਂ ਵੀਡੀਓ ਬਣਾਈ। ਇਹ ਦੇਖੋ ਗੁਰੂ ਘਰ ਬਹੁਤ ਵੱਡਾ ਗੁਰੂ ਘਰ ਆ। ਬਾਹਰੋਂ ਵੀਡੀਓ ਬਣਾਈ, ਸੋ ਅਸੀਂ ਇਸ ਕਰਕੇ ਅਸੀਂ ਅੰਦਰੋਂ ਨਹੀਂ ਬਣਾ ਸਕੇ। ਜੋ ਜੋ ਮਾਨ ਜੋ ਮਰਿਆਦਾ ਹੈ ਉਸ ਮੁਤਾਬਕ ਸਾਨੂੰ ਚੱਲਣਾ ਚਾਹੀਦਾ ਹੈ ਜੀ। ਆਹ ਦੇਖੋ ਗੁਰਦੁਆਰਾ ਸਾਹਿਬ ਪਹਿਲੀ ਵਾਰੀ ਗਏ ਸੀ, ਸਾਨੂੰ ਅਸੀਂ ਪੁੱਛ ਪੁੱਛ ਕੇ ਜਿੱਦਾਂ ਮਤਲਬ ਵੀ ਕਿੱਧਰ ਕਿੱਧਰ ਦੀ ਆਪਾਂ ਮੱਥਾ ਟੇਕਣਾ ਆ, ਕਿੱਦਾਂ ਜਾਣਾ, ਸਾਨੂੰ ਨਹੀਂ ਪਤਾ ਸੀਗਾ ਜੇ। ਅਤੇ ਇਸ ਕਰਕੇ ਅਸੀਂ ਆਪਣੇ ਜਿਹੜੇ ਹੈਂਡ ਵਾਸ਼ ਕੀਤੇ, ਹੱਥ ਸੁੱਚੇ ਕੀਤੇ ਅਤੇ ਆਪਾਂ ਚੱਲ ਪਏ ਜੀ ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ, ਮੱਥਾ ਟੇਕਣ ਵਾਸਤੇ। ਆਹ ਦੇਖੋ ਜੀ, ਇਸ ਤਰ੍ਹਾਂ ਜਿੱਥੇ ਹੱਥ ਤੋਂ ਆਪਾਂ ਹੈਂਡ ਵਾਸ਼ ਕੀਤੇ, ਇੱਥੇ ਨਾਲ ਹੀ ਪਾਣੀ ਵੀ, ਜਲ ਵੀ ਪਿਲਾਇਆ ਜਾ ਰਿਹਾ ਸੀ, ਕਿਉਂਕਿ ਗਰਮੀ ਦਾ ਮੌਸਮ ਸੀ, ਪਿਆਸ ਵੀ ਬਹੁਤ ਲੱਗਦੀ ਸੀ। ਲਓ ਜੀ, ਇਹ ਹੈਗਾ ਦਰਬਾਰ ਸਾਹਿਬ ਦੇ ਜਾਣ ਦਾ ਰਸਤਾ। ਮੱਥਾ ਟੇਕਿਆ ਅਤੇ ਆਪਾਂ ਚੱਲ ਪਏ ਅੱਗੇ। ਜੋੜੇ ਅੱਗੇ ਖੋਲ੍ਹ ਰਹੇ ਸੀ, ਸਾਨੂੰ ਨਹੀਂ ਪਤਾ ਸੀ ਅਤੇ ਅਸੀਂ ਜੋੜੇ ਅੱਗੇ ਖੋਲ੍ਹੇ ਆ। ਦੇਖੋ ਇੱਥੇ ਜਾ ਕੇ ਜੋੜੇ ਖੋਲ੍ਹੇ ਅਤੇ ਕੜਾਹ ਪ੍ਰਸ਼ਾਦ ਦੇਗ ਕਰਾਈ ਆਪਾਂ, ਕੜਾਹ ਪ੍ਰਸ਼ਾਦ ਦੀ ਦੇਗ ਕਰਾਈ। ਮੈਂ ਜਾ ਰਹੀ ਹਾਂ ਜੀ ਦੇਗ ਲੈਣ ਵਾਸਤੇ, ਅਤੇ ਇੱਥੋਂ ਕਰਾਉਂਦੇ ਸੀ, ਸਾਨੂੰ ਨਹੀਂ ਸੀ ਪਤਾ। ਅਸੀਂ ਪੁੱਛਿਆ ਕਿ ਦੇਗ ਕਿੱਧਰ ਕਰਵਾਉਂਦੇ ਆ ਬਾਬਾ ਜੀ ਦੀ, ਜੇ ਦੇਗ ਲੈਣੀ ਹੋਵੇ, ਅਰਦਾਸ ਕਰਾਉਣੀ ਹੋਵੇ। ਆਪਾਂ ਦੇਗ ਲਈ ਬਾਬਾ ਜੀ ਤੋਂ, ਲੈ ਕੇ ਚੱਲ ਪਏ ਜੀ ਅੱਗੇ ਅਸੀਂ।
ਬਹੁਤ ਵਧੀਆ ਸ਼ਬਦ ਕੀਰਤਨ ਚੱਲ ਰਹੇ ਸੀ। ਗੁਰੂ ਘਰ ਜਾ ਕੇ ਬਹੁਤ ਸਕੂਨ ਮਿਲਦਾ ਆ, ਬਹੁਤ ਸੁੱਖ ਸ਼ਾਂਤੀ ਮਿਲਦੀ ਆ। ਸਾਡੇ ਇਤਿਹਾਸਕ ਗੁਰਦੁਆਰੇ ਆ, ਜੇ ਵੀ ਜੋ ਵੀ ਮਨ ਕਰਦਾ ਹੋਵੇ ਸਾਰਿਆਂ ਨੂੰ ਉਹ ਮਨ ਦੀ, ਇਹ ਤੋਂ ਗੁਰੂ ਘਰ ਜਾਣ ਤੋਂ ਵੱਡੀ ਕੋਈ ਗੱਲ ਨਹੀਂ। ਸਭ ਤੋਂ ਵੱਡੀ ਇਹ ਗੱਲ ਆ ਕਿ ਜੋ ਆਪਾਂ ਜਿੱਥੇ ਜਾਣਾ ਚਾਹੁੰਦੇ ਹਾਂ, ਦਰਸ਼ਨ ਕਰਨਾ ਚਾਹੁੰਦੇ ਹਾਂ, ਆਪਾਂ ਗੁਰੂ ਘਰ ਦੇ ਦਰਸ਼ਨ ਕਰਨ ਜਾਈਏ। ਘਰ ਦੇ ਰੁਝੇਵੇਂ ਤਾਂ ਇਸੇ ਤਰ੍ਹਾਂ ਹੀ ਰਹਿੰਦੇ ਜੀ, ਇਹ ਜਾਣਾ ਜ਼ਰੂਰ ਚਾਹੀਦਾ ਆ। ਅਤੇ ਆਹ ਦੇਖੋ ਜੀ, ਅੱਗੇ ਫਿਰ ਸਰਦੀਆਂ ਨੂੰ ਫਿਰ ਸਭਾ ਦੇ ਦਿਨ ਚੱਲ ਪੈਂਦੇ ਆ। ਦੇਖੋ ਜੀ, ਸਾਰੇ ਜਾ ਰਹੇ ਆ ਮੱਥਾ ਟੇਕਣ ਵਾਸਤੇ। ਦੇਗ ਦੀ ਪਰਚੀ ਇੱਥੇ ਆ, ਬਕਸ ਬਣਿਆ, ਇਹਦੇ ਵਿੱਚ ਪਰਚੀ ਪਾਉਂਦੇ ਆ ਜਿਹੜੀ ਦੇਗ ਕਰਾਈ ਆਪਾਂ। ਦੇਗ ਲੈ ਕੇ ਆਪਾਂ ਚੱਲ ਪਏ। ਅੰਦਰ ਜਾ ਕੇ ਅਸੀਂ ਦੇ ਅਰਦਾਸ ਕਰਾਈ ਬਾਬਾ ਜੀ ਤੋਂ ਅਤੇ ਸਾਹਿਬਜ਼ਾਦਿਆਂ ਦੇ ਉਹ ਉਹ ਦੀਵਾਰਾਂ ਦੇਖੀਆਂ, ਉਹ ਜਗ੍ਹਾ ਦੇਖੀ ਜਿੱਥੇ ਉਹਨਾਂ ਨੂੰ ਸ਼ਹੀਦ ਹੋਏ ਸੀ, ਨੀਹਾਂ ਵਿੱਚ ਚੁਣਿਆ ਗਿਆ ਸੀ। ਅਤੇ ਇਹ ਹੈਗੇ ਸ਼੍ਰੀ ਨਿਸ਼ਾਨ ਸਾਹਿਬ। ਅੰਦਰੋਂ ਅਸੀਂ ਮੱਥਾ ਟੇਕ ਕੇ ਆ ਗਏ ਸੀ ਕਿਉਂਕਿ ਅੰਦਰੋਂ ਵੀਡੀਓ ਬਣਾਉਣੀ ਅਲਾਊਡ ਨਹੀਂ ਸੀ। ਸੋ ਜੀ ਇੱਥੇ ਅਸੀਂ ਆਹ ਦੇਖੋ, ਆਪਾਂ ਦੇਗ ਕਰਾਤੀ ਇੱਥੇ। ਦੇਗ ਦਾ ਅੰਦਰੋਂ ਅਰਦਾਸ ਕਰਾ ਕੇ ਆਪਾਂ ਇੱਥੇ ਦੇਗ ਬਾਬਾ ਜੀ ਨੂੰ ਦੇ ਦਿੱਤੀ ਅਤੇ ਅੱਗਿਓਂ ਪ੍ਰਸ਼ਾਦ ਮਿਲਣਾ ਸੀ। ਅੱਗਿਓਂ ਦੇਗ ਦਾ ਪ੍ਰਸ਼ਾਦ ਦੇਖੋ ਅਸੀਂ ਇੱਥੋਂ ਲੈ ਲਿਆ। ਲੈ ਕੇ ਪ੍ਰਸ਼ਾਦ ਛਕ ਕੇ ਅਸੀਂ ਚੱਲ ਪਏ ਜੀ ਵਾਪਸ, ਕਿਉਂਕਿ ਸ਼ਾਮ ਦਾ ਟਾਈਮ ਹੋ ਚੱਲਾ ਸੀਗਾ, ਹਨੇਰਾ ਹੋਣ ਦਾ ਵੀ ਡਰ ਸੀ, ਟਰੈਫਿਕ ਬਹੁਤ ਹੁੰਦੀ ਆ। ਅਸੀਂ ਸੋਚਿਆ ਕਿ ਟਾਈਮ ਦੇ ਨਾਲ ਕਿ ਬਾਬਾ ਜੀ ਦੇ ਸਾਡੀ ਬਹੁਤ ਚਿਰ ਦੀ ਇੱਛਾ ਸੀਗੀ, ਸੁਣਦੇ ਹੁੰਦੇ ਸੀਗੇ ਪਰ ਅਸੀਂ ਆ ਨਹੀਂ ਸਕਦੇ ਸੀ, ਕਦੇ ਵੀ ਆ ਨਹੀਂ ਹੁੰਦਾ ਸੀ। ਅਤੇ ਉਹ ਜਦੋਂ ਮਹਾਰਾਜ ਦੀ ਮਿਹਰ ਦੀ ਨਿਗਾਹ ਹੁੰਦੀ ਆ, ਜਦੋਂ ਮਹਾਰਾਜ ਬੁਲਾਉਂਦੇ ਆ, ਉਦੋਂ ਹੀ ਜਾ ਹੁੰਦਾ ਆ ਬੰਦਾ। ਜੇ ਜੋ ਚਾਹੇ ਉਹ ਨਹੀਂ ਹੁੰਦਾ, ਪਰ ਜੋ ਮਨ ਦੀ ਇੱਛਾ ਹੁੰਦੀ ਆ ਕਿ ਮਹਾਰਾਜ ਦੇ ਹੁਕਮ ਤੋਂ ਬਗੈਰ ਪੱਤਾ ਨਹੀਂ ਝੂਲਦਾ। ਇਸ ਕਰਕੇ ਮਹਾਰਾਜ ਦਾ ਉਦ ਹੁਕਮ ਹੋਇਆ, ਅਸੀਂ ਝਟਪਟ ਤਿਆਰ ਹੋ ਗਏ। ਪ੍ਰਦੀਪ ਨੂੰ ਫਟਾਫਟ ਤਿਆਰ ਕੀਤਾ ਜਾਣ ਲਈ ਸਕੂਲੋਂ ਆ ਕੇ ਅਤੇ ਚੱਲ ਪਏ ਸੀਗੇ। ਲਓ ਜੀ, ਅਸੀਂ ਚੱਲ ਪਏ ਹੁਣ ਵਾਪਸ। ਬਹੁਤ ਸੰਗਤ ਆਈ ਹੋਈ ਸੀਗੀ, ਕੋਈ ਆ ਰਿਹਾ ਸੀ, ਕੋਈ ਜਾ ਰਿਹਾ ਸੀ। ਲੋਕਲ ਸੰਗਤ ਵੀ ਬਹੁਤ ਇੱਥੇ ਆਉਂਦੀ ਆ ਬਾਬਾ ਜੀ ਦੇ ਮੱਥਾ ਟੇਕਣ। ਅੱਗੇ ਜਿਹੜੇ ਸਭਾ ਦੇ ਦਿਨ ਚੱਲਣੇ, ਉਸ ਉਹਨਾਂ ਦਿਨਾਂ ਵਿੱਚ ਤਾਂ ਬਹੁਤ ਸੰਗਤ ਆਉਂਦੀ ਆ ਜੀ। ਲਓ ਜੀ, ਦੇਖੋ ਕਿੰਨਾ ਵੱਡਾ ਗੁਰੂ ਘਰ ਆ ਗੁਰੂ ਸਾਹਿਬ। ਅਸੀਂ ਤਾਂ ਹਜੇ ਥੋੜ੍ਹੇ ਪਾਸੇ ਗਏ ਆ। ਲਓ ਜੀ, ਹੁਣ ਅਸੀਂ ਚੱਲੇ ਹਾਂ ਵਾਪਸੀ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਰਹੀ ਸੀ। ਇਸ ਕਰਕੇ ਆਪਾਂ ਹੁਣ ਇਹਦੇ ਵੀਡੀਓ ਦੇ ਦੋ ਪਾਰਟ ਕਰ ਲਏ ਆ। ਨੈਕਸਟ ਪਾਰਟ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਅਸੀਂ ਉੱਥੇ ਗਏ ਸੀਗੇ ਕਿ ਰਸਤੇ ਦੇ ਵਿੱਚ ਸਾਨੂੰ ਬਹੁਤ ਵਧੀਆ ਸਾਡੇ ਭਰਾਵਾਂ ਦੀਆਂ ਕੱਪੜੇ ਦੀਆਂ ਦੁਕਾਨਾਂ, ਬਹੁਤ ਵਧੀਆ ਕੱਪੜਾ, ਸਸਤਾ ਵੀ ਆ ਅਤੇ ਬਹੁਤ ਵਧੀਆ ਹੰਢਣਸਾਰ ਆ, ਕੱਪੜੇ ਦੀ ਕੋਈ ਕੰਪਲੇਂਟ ਨਹੀਂ ਹੈਗੀ। ਉਹ ਤੁਹਾਨੂੰ ਨੈਕਸਟ ਬਲੌਗ ਵਿੱਚ ਦਿਖਾਉਂਦੇ ਹਾਂ। ਮਿਲਦੇ ਹਾਂ ਜੀ ਨੈਕਸਟ ਬਲੌਗ ਦੇ ਵਿੱਚ। ਅਤੇ ਹੁਣ ਅਸੀਂ ਚੱਲੇ ਹਾਂ ਜੀ ਵਾਪਸੀ 'ਤੇ, ਬਾਕੀ ਅਗਲਾ ਅਗਲੇ ਭਾਗ ਵਿੱਚ ਮਿਲਦੇ ਹਾਂ। ਓਕੇ ਜੀ, ਸਤਿ ਸ਼੍ਰੀ ਅਕਾਲ।